ਇਹ ਕਿਉਂ ਹੋ ਗਿਆ ਕਿ ਅਸੀਂ ਆਪਣੇ ਗੁਰਦੁਆਰੇ ਢਾਹੁਣ ਨੂੰ ਇੰਨੇ ਕਾਹਲੇ ਕਿਉਂ ਆ? ਤੁਸੀਂ ਜੇ ਪੰਜਾ- ਦੂਜਾ ਜਿਹੜਾ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਉੱਥੇ ਲੋਕੀ ਇੰਨੀ ਛੇਤੀ ਆਪਣੇ ਘਰ ਨਹੀਂ ਢਾਉਂਦੇ। ਸਾਡੇ ਇੱਕ ਮਿੱਤਰ ਦਾ ਦਾਦਾ ਸੰਤਾਲੀ 'ਚ ਆਪਣਾ ਘਰ ਪਿੰਡ ਦੇ ਬਾਹਰਲੇ ਪਾਸੇ ਛੱਡ ਕੇ ਆਇਆ ਸੀ। ਜਦੋਂ ਦੋ ਹਜ਼ਾਰ ਛੇ 'ਚ ਉਹ ਮੁੰਡਾ ਗਿਆ, ਦਾਦੇ ਦੇ ਦੱਸੇ ਮੁਤਾਬਕ ਕਿ ਆਪਣਾ ਘਰ ਨਹਿਰ ਵਾਲੇ ਪਾਸਿਓਂ ਪਹਿਲਾਂ ਸੀ, ਤੇ ਦੋ ਹਜ਼ਾਰ ਪੰਜ ਜਾਂ ਛੇ 'ਚ ਵੀ ਉਹ ਘਰ ਨਹਿਰ ਵਾਲੇ ਪਾਸਿਓਂ ਪਹਿਲਾਂ ਸੀ। ਸਾਡੇ ਇੱਥੇ ਜਿਹੜੀ ਇਹ ਹੋੜ ਲੱਗੀ ਹੋਈ ਹੈ ਕਿ ਢਾਹ ਕੇ ਹੋਰ ਨਵਾਂ ਕਰੋ, ਹੋਰ ਸੋਹਣਾ ਕਰੋ, ਉਹ ਸਾਹਮਣੇ ਵੱਡਾ ਬੋਰਡ ਲੱਗਿਆ ਤਖਤ ਸਾਹਿਬ ਦੇ ਸਾਹਮਣੇ ਵੱਡਾ ਕਰਕੇ, ਸੁੰਦਰੀਕਰਨ। ਗੁਰੂ ਦੀ ਯਾਦ ਜੈਸੀ ਵੀ ਹੈ ਉਹ ਸੁੰਦਰ ਹੈ। ਉਹਦੇ ਰੰਗ ਦਾ ਮਸਲਾ ਨਹੀਂ ਹੈ ਕਿ ਉਹ ਚਿੱਟੀ ਹੈ ਕਿ ਕਾਲੀ ਹੈ, ਉਹ ਗੁਰੂ ਦੀ ਹੈ, ਇਹੀ ਮਸਲਾ ਹੈ। ਮੈਂ ਹੁਣੇ ਇਹਨਾਂ ਸੱਜਣਾਂ ਨੂੰ, ਜ਼ਿੰਮੇਵਾਰਾਂ ਨੂੰ ਮਿਲਿਆ, ਤਾਂ ਉਹ ਜਿਹੜਾ ਦੱਸ ਰਹੇ ਸੀ ਅਸੀਂ ਕੀ ਕਰ ਰਹੇ ਹਾਂ, ਉਹ ਇਹੀ ਸੀਗਾ, ਅਸੀਂ ਵੱਡਾ ਕਰ ਰਹੇ ਹਾਂ, ਅਸੀਂ ਸੋਹਣਾ ਕਰ ਰਹੇ ਹਾਂ। ਧਰਮ ਵਜੋਂ, ਇਤਿਹਾਸ ਵਜੋਂ, ਵਿਰਾਸਤ ਵਜੋਂ ਸੋਹਣਾ ਤੇ ਵੱਡਾ ਨਹੀਂ ਚਾਹੀਦਾ, ਅਸਲੀ ਅਸਲੀ ਚਾਹੀਦਾ। ਦੂਸਰੀ ਬੇਨਤੀ, ਜਿੰਨਿਆਂ ਵੀ ਸੱਜਣਾਂ ਨੂੰ ਮੈਂ ਮਿਲਿਆ, ਜਦੋਂ ਤੋਂ ਇਹ ਸੀਸੇ ਤੇ ਰੌਲਾ ਪਿਆ ਉਦੋਂ ਤੋਂ ਸਭ ਨੇ ਲੱਭਿਆ ਕਿ ਕੌਣ ਹੈ ਇਹ ਨਾਂ ਦਾ ਬੰਦਾ। ਪਹਿਲਾਂ ਜਿਨ੍ਹਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸੁਣਿਆ ਨਹੀਂ। ਇਹਦਾ ਮਤਲਬ ਗੁਰੂ ਦੀ ਗੱਲ ਦਾ ਕੋਈ ਮਹੱਤਵ ਨਹੀਂ ਹੈ, ਗੁਰੂ ਦੇ ਥਾਂ ਦਾ ਮਹੱਤਵ ਵੀ ਨਹੀਂ ਹੈ ਕਿ ਦੁਨੀਆ ਤੁਹਾਡੇ ਤੇ ਸਵਾਲ ਨਾ ਕਰ ਦੇਵੇ, ਇਹਦਾ ਡਰ ਹੈ। ਤਾਂ ਵੱਡਾ ਭਾਈ ਕੀ ਹੈ ਸਾਡੇ ਵਾਸਤੇ? ਛਿੱਤਰ ਦੁਨੀਆ ਦਾ ਕਿ ਗੁਰੂ ਦਾ ਪਿਆਰ? ਇਹ ਗੱਲ ਮੂਲੋਂ ਹੀ ਗਲਤ ਹੈ। ਇਹੀ ਮਸਲੇ ਪੈਦਾ ਕਰਦੀ ਹੈ। ਸੰਗਤ ਵਜੋਂ ਅਸੀਂ ਕਿੰਨੇ ਕੁ ਸਿਆਣੇ ਹੋ ਸਕਦੇ ਹਾਂ? ਸਾਡੇ ਤੋਂ ਗਲਤੀ ਹੋ ਸਕਦੀ ਹੈ, ਸਾਨੂੰ ਕੀ ਪਤਾ ਹੈ। ਜਿਹੜਾ ਬੰਦਾ ਜਿਸ ਅਹੁਦੇ ਤੇ ਬੈਠ ਗਿਆ ਉਹਦੀ ਜ਼ਿੰਮੇਵਾਰੀ ਨਹੀਂ ਹੈ ਕਿ ਉਹਨੂੰ ਨਿਭਾਵੇ ਉਹ। ਇੱਥੇ ਤਖਤ ਸਾਹਿਬ ਦੇ ਦੁਆਲੇ ਜਿਹੜਾ ਸ਼ਬਦ ਵਰਤਿਆ ਜਾਂਦਾ ਮੈਨੇਜਰ, ਉਹ ਜਿੰਨੇ ਗੁਰਦੁਆਰਿਆਂ ਦਾ ਪ੍ਰਬੰਧ ਹੈ ਲਗਭਗ ਅੱਧੀ ਸ਼੍ਰੋਮਣੀ ਕਮੇਟੀ ਹੈ। ਭਾਈ ਇਸ ਅਹੁਦੇ ਤੇ ਬੈਠਣ ਵਾਲੇ ਬੰਦੇ ਦੀ ਜ਼ਿੰਮੇਵਾਰੀ ਹੈ ਸਭ ਤੋਂ ਵੱਡੀ ਕਿ ਜੋ ਇੱਥੇ ਵਾਪਰ ਰਿਹਾ ਹੈ ਉਹ ਸਹੀ ਵਾਪਰੇ। ਸਾਡੇ ਤੋਂ ਭੁੱਲ ਚੁੱਕ ਹੋ ਸਕਦੀ ਆਮ ਸ਼ਹਿਰੀਆਂ ਤੋਂ, ਪਰ ਪ੍ਰਬੰਧਕ ਨੂੰ ਮਾਫੀ ਨਹੀਂ ਹੋ ਸਕਦੀ ਇਸ ਗੱਲ ਦੀ। ਇੱਥੇ ਸੱਜਣ ਬੈਠੇ ਨੇ ਜਿਨ੍ਹਾਂ ਦੇ ਕਹਿਣ ਤੇ ਅਸੀਂ ਉਹਨਾਂ ਨੂੰ ਮਿਲੇ। ਗੁਰਬਾਣੀ 'ਚ ਇੱਕ ਪੰਕਤੀ ਹੈ ਕਿ ਜੋ ਜੀਉ ਹੋਏ ਸੋ ਉਗਵੈ। ਉਹ ਆਏ, ਅਸੀਂ ਗੱਲ ਕਹਿਣ ਦਾ ਸਮਾਂ ਦਿੱਤਾ, ਉਹ ਗੱਲ ਕਹਿ ਕੇ ਚਲੇ ਗਏ, ਸਾਨੂੰ ਸੁਣਨਾ ਜ਼ਰੂਰੀ ਨਹੀਂ ਸਮਝਿਆ। ਇਹ ਗੱਲ ਕੋਈ ਅਲੋਕਾਰ ਨਹੀਂ ਹੈ। ਪਰਸੋਂ ਸ਼ਾਮੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਫੇ ਤੋਂ ਖਬਰ ਪਈ, ਜਿਹੜੀ ਅਖਬਾਰਾਂ 'ਚ ਛਪੀ, ਅਸੀਂ ਉਹ ਖਬਰ ਉਹਨਾਂ ਨੂੰ ਦਿਖਾਈ ਵੀ ਕਿ ਭਾਈ ਇਹ ਕਿਹਨੂੰ ਕਹਿ ਰਹੇ ਹੋ ਕਿ ਸੰਗਤਾਂ ਨੂੰ ਭਰਮ ਭੁਲੇਖਾ ਪਾ ਰਹੇ ਨੇ, ਸੰਗਤ ਸੁਚੇਤ ਰਹੇ। ਜਿਹਦੇ ਨਾਲ ਗੱਲ ਕਰੀਦੀ ਹੈ ਉਹਦੀ ਪਹਿਲੀ ਸ਼ਰਤ ਉਹਨੂੰ ਬਰਾਬਰ ਤੇ ਮੰਨਣਾ ਹੁੰਦਾ ਹੈ। ਜਿਹਨੂੰ ਭਰਮ ਭੁਲੇਖੇ ਪਾਉਣ ਵਾਲੇ ਕਿਹਾ ਗਿਆ, ਇਹਦਾ ਮਤਲਬ ਉਹ ਸੰਗਤ ਨਹੀਂ ਹਨ।
ਦੁਨੀਆ 'ਚ ਜਿੱਥੇ ਵੀ ਰਾਜੀਨਾਮਾ ਹੁੰਦਾ ਹੈ, ਅਸਲੀ ਰਾਜੀਨਾਮਾ ਹੁੰਦਾ ਹੈ, ਗੱਲ ਮੁੱਕਦੀ ਹੈ ਜਿੱਥੇ ਵੀ ਜਾ ਕੇ, ਉਹਦੀ ਬੁਨਿਆਦੀ ਸ਼ਰਤ ਬੰਦਿਆਂ ਨੂੰ ਬਰਾਬਰ ਦੇ ਮੰਨਣਾ ਹੁੰਦਾ ਹੈ। ਅਮਰੀਕਾ ਨੇ ਤਾਲਿਬਾਨਾਂ ਨਾਲ ਗੱਲ ਕੀਤੀ, ਪਹਿਲਾਂ ਸਾਰੇ ਕੈਦੀ ਛੱਡੇ ਗਏ, ਇਹ ਸਬੂਤ ਦੇਣ ਲਈ ਕਿ ਤੁਸੀਂ ਬਰਾਬਰ ਤੇ ਹੋ। ਸਾਨੂੰ ਗੱਲਬਾਤ ਦਾ ਸੁਨੇਹਾ ਮਿਲਿਆ, ਇੱਥੋਂ ਜ਼ੁਬਾਨੀ ਕਹੇ ਗਏ, ਪਰ ਸੰਗਤ ਵੇਖ ਲਵੇ ਇੱਥੇ ਕਿ ਉਹ ਸੱਜਣ ਉੱਠ ਕੇ ਚਲੇ ਗਏ। ਇਹ ਸਬੂਤ ਹੈ ਕਿ ਗੱਲ ਦੀ ਇੱਛਾ ਨਹੀਂ ਹੈ, ਵਿਖਾਵਾ ਜ਼ਰੂਰ ਹੈ। ਮੋਟਰ ਸਾਹਿਬ ਯਾਦ ਰੱਖੋ ਇਹ ਗੱਲ ਨੂੰ ਕਿ ਸਾਹਮਣੇ ਆਏ, ਗੱਲ ਕਹੀ, ਚਲੇ ਗਏ ਬਿਨਾਂ ਸੁਣੇ ਤੋਂ। ਉਹਨਾਂ ਦੀ ਜ਼ਿੰਮੇਵਾਰੀ ਹੈ ਗੱਲ ਸੁਣਨੀ, ਇਹ ਜੱਦੀ ਜਾਇਦਾਦ ਨਹੀਂ ਹੈ। ਸਮੇਂ ਦੇ ਗੇੜ ਨਾਲ ਸੇਵਾ ਸੰਭਾਲ ਦਾ ਮੌਕਾ ਮਿਲ ਗਿਆ ਤਾਂ ਕੋਈ ਰਾਜਾ ਨਹੀਂ ਹੋ ਸਕਦਾ। ਉਹ ਆਪਣੀ ਗੱਲ ਤੇ ਕਿੰਨਾ ਨਿਭਣਗੇ ਸੰਗਤ ਆਪੇ ਦੇਖ ਲਵੇਗੀ। ਸੰਗਤ ਵਜੋਂ ਸਾਡੇ ਸਾਹਮਣੇ ਦੋ ਹੀ ਮਸਲੇ ਨੇ ਜੀ। ਇੱਕ ਹੈ ਇੱਥੇ ਪਹਿਰੇਦਾਰੀ ਦੇਣੀ, ਤੇ ਜਿੱਥੇ ਜਿੱਥੇ ਵੀ ਪੁਰਾਤਨ ਇਮਾਰਤਾਂ ਹਨ, ਇਤਿਹਾਸਕ ਹਨ, ਸੰਗਤ ਉੱਥੇ ਉੱਥੇ ਪਹਿਰੇਦਾਰੀ ਦੇਵੇ। ਆਹ ਦੀਵਾਰ ਦੇ ਉੱਪਰ ਦੇਖੋ, ਇਹਦੇ ਪਿੱਪਲ ਉਗਰੇ ਹੋਏ ਨੇ ਉੱਪਰ, ਕਹਿੰਦੇ ਛੱਤ ਚੋਂਦੀ ਹੈ, ਪ੍ਰੈਸ ਨੋਟ ਦੇ ਵਿੱਚ ਲਿਖਿਆ। ਕਦੇ ਛੱਤ ਤੇ ਚੜ੍ਹ ਕੇ ਜੇ ਹੱਥ ਮਾਰਿਆ ਹੁੰਦਾ ਆਪਦੇ ਘਰ ਦੇ ਤੇ ਮਾਰਦੇ ਆ ਜਿਵੇਂ, ਪਿੱਪਲ ਨਹੀਂ ਸੀ ਉੱਗੜਨੇ, ਛੱਤ ਨੇ ਨਹੀਂ ਸੀ ਚੋਣਾ। ਗੁਰੂ ਘਰਾਂ ਜਿੰਨੀਆਂ ਛੱਤਾਂ ਚੋਂਦੀਆਂ ਨੇ ਉਹ ਉੱਪਰ ਉੱਗੜੇ ਪਿੱਪਲਾਂ ਕਰਕੇ, ਰੁੱਖਾਂ ਕਰਕੇ ਚੋਂਦੀਆਂ ਨੇ। ਮਿਸਾਲ ਸਪਸ਼ਟ ਹੈ ਕਿ ਸੇਵਾ ਹੇਠਾਂ ਹੇਠਾਂ ਚੱਲ ਰਹੀ ਹੈ, ਜਿੰਨੀ ਜਿੰਨੀ ਦੇਖੀ ਜਾ ਸਕਦੀ ਹੈ। ਤਾਂ ਸੰਗਤ ਵਜੋਂ ਸਾਡੀ ਜ਼ਿੰਮੇਵਾਰੀ ਹੈ ਪਹਿਰੇਦਾਰੀ ਦੀ। ਇਹ ਨਾ ਸੋਚੋ ਕਿ ਫਲਾਨਾ ਨਹੀਂ ਕਰਦਾ, ਜਿੰਨਾ ਚਿਰ ਅਸੀਂ ਕੁਛ ਨਹੀਂ ਕਰਿਆ ਕਿਸੇ ਨੇ ਕੁਛ ਕਰਨਾ ਨਹੀਂ ਹੈ। ਇਹ ਪ੍ਰਬੰਧਕੀ ਵਿਗਾੜ ਹਨ, ਇਹ ਇੱਕ ਦਿਨ 'ਚ ਦੂਰ ਨਹੀਂ ਹੋਣੇ, ਨਾਅਰੇ ਲਾ ਕੇ ਵੀ ਦੂਰ ਨਹੀਂ ਹੋਣੇ। ਇਹਦੇ ਲਈ ਬਹੁਤ ਲੰਬਾ ਸਫ਼ਰ ਤੈਅ ਕਰਨਾ ਪੈਣਾ ਹੈ। ਹਾਂ ਠੀਕ ਹੈ, ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਸਕਦਾ ਇਹਨੇ ਇੱਥੋਂ ਸ਼ੁਰੂ ਹੋਣਾ ਹੋਵੇ, ਇਸੇ ਸੀਸਗੰਜ ਸਾਹਿਬ ਤੋਂ, ਕਿਉਂਕਿ ਕਦੇ ਤਾਂ ਰੁਕੇਗਾ ਨਾ ਜੀ ਕੰਮ ਇਹ, ਕੋਈ ਤੇ ਰੋਕੇਗਾ ਨਾ ਇਸ ਨੂੰ। ਤਾਂ ਇਹ ਹੈ ਕਿ ਪਹਿਲਾਂ ਅਸੀਂ ਇਸ ਪੜਾਅ ਤੋਂ ਆਪਣੀ ਇਹ ਪਹਿਰੇਦਾਰੀ ਸ਼ੁਰੂ ਕਰੀਏ। ਪਹਿਲਾਂ ਵੀ ਉਹਨਾਂ ਨੇ ਸੰਗਤਾਂ ਦੀ ਗੱਲ ਮੰਨੀ ਸੀ, ਪਰ ਜਦੋਂ ਸਮਾਪਤੀ ਹੋਈ ਉਹਦਾ ਰੂਪ ਹੋਰ ਹੋ ਗਿਆ। ਕੱਲ੍ਹ ਨੂੰ ਖਬਰ ਛਪੇਗੀ, ਉਹਦਾ ਜੇ ਰੂਪ ਹੋਰ ਹੋ ਜਾਏਗਾ, ਘਬਰਾਇਓ ਨਾ। ਇੱਦਾਂ ਹਜ਼ਾਰਾਂ ਵਾਰ ਹੋਇਆ ਹੋਇਆ ਪਹਿਲਾਂ। ਕਿਸੇ ਦੀ ਖਬਰ ਤੇ ਯਕੀਨ ਨਹੀਂ ਕਰਨਾ ਹੈ, ਮੂੰਹ ਦੀ ਕਹੀ ਗੱਲ ਤੇ ਯਕੀਨ ਵੀ ਨਹੀਂ ਕਰਨਾ ਹੈ, ਕਿਉਂਕਿ ਬਹੁਤ ਵਾਰੀ ਯਕੀਨ ਟੁੱਟਿਆ ਸੰਗਤਾਂ ਦਾ। ਘੱਟੋ ਘੱਟ ਐਸਾ ਜ਼ਿੰਮੇਵਾਰ ਬੰਦਾ ਦੇਣ, ਐਸਾ ਲਿਖਤੀ ਸਬੂਤ ਪੈਦਾ ਕਰਨ, ਕਿਉਂਕਿ ਇੱਥੇ ਵਾਰ-ਵਾਰ ਕਿਹਾ ਗਿਆ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਹੁਕਮਾਂ ਨਾਲ ਇਹ ਕੰਮ ਚਾਲੂ ਕੀਤਾ ਗਿਆ, ਉਹਨਾਂ ਦੇ ਹੁਕਮਾਂ ਨਾਲ ਰੋਕਿਆ ਗਿਆ, ਤੇ ਭਾਈ ਫਿਰ ਉਹਦੇ ਹੁਕਮਾਂ ਨਾਲ ਫਿਰ ਚੱਲ ਜਾਏਗਾ। ਸੰਗਤ ਕਿੱਥੇ ਹੈ ਫਿਰ? ਨਾ ਉਹਨੂੰ ਪੁੱਛ ਕੇ ਸ਼ੁਰੂ ਕੀਤਾ, ਨਾ ਉਹਨੂੰ ਪੁੱਛ ਕੇ ਬੰਦ ਕੀਤਾ, ਫਿਰ ਸ਼ੁਰੂ ਕਰ ਲੈਣਗੇ। ਇਹ ਸਾਡੇ ਸੱਜਣ ਪੜ੍ਹੇ ਹੋਏ ਨੇ ਕਾਨੂੰਨ, ਕਾਨੂੰਨ ਦਾ ਇੱਕ ਤਰੀਕਾ ਹੁੰਦਾ, ਤਰੀਕਾ ਪਾਈ ਜਾਓ, ਗਰੀਬ ਬੰਦਾ ਪੋਲਾ ਹੋ ਜਾਂਦਾ। ਸੰਗਤ ਪਹਿਲਾਂ ਇਕੱਠੀ ਹੋਈ ਸੀ ਡੂਢ ਮਹੀਨਾ, ਅੱਜ ਇਕੱਠੀ ਹੋਈ ਹੈ, ਪੰਜ ਚਾਰ ਵਾਰੀ ਹੋਰ ਇਕੱਠੀ ਹੋਊਗੀ।
ਉਦੋਂ ਬਾਅਦ ਇਕੱਠੀ ਨਹੀਂ ਹੋਏਗੀ, ਲੋਕਾਂ ਦਾ ਮਨ ਮੁੜ ਜਾਏਗਾ ਵੀ ਯਾਰ ਕੀ ਕਰੀਏ। ਤਾਂ ਇਹ ਸਮਝਣ ਵਾਲੀ ਗੱਲ ਹੈ, ਕਿਸੇ ਨੂੰ ਭਜਾ ਭਜਾ ਕੇ ਥਕਾ ਦੇਣਾ ਰਾਜਨੀਤੀ ਦਾ ਬਹੁਤ ਪੁਰਾਣਾ ਅਸੂਲ ਹੈ, ਬੇਹੱਦ ਪੁਰਾਣਾ ਅਸੂਲ ਹੈ ਰਾਜਨੀਤੀ ਦਾ, ਵੀ ਥੋੜ੍ਹੀ ਜਿਹੀ ਮੰਨ ਲਈ ਛੱਡਤੀ, ਥੋੜ੍ਹੀ ਮੰਨ ਲਈ ਛੱਡਤੀ।